ਤਾਰੀਫ ਹੋ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਰਾਜਾ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਜੀਵਨ ਵਿੱਚ ਅੱਜ ਦੇ ਦਿਨ ਨੂੰ ਬਖਸ਼ਿਆ। ਕਈ ਲੋਕ ਅੱਜ ਦੇ ਦਿਨ ਨੂੰ ਨਹੀਂ ਦੇਖ ਸਕੇ, ਹਰ ਤਰ੍ਹਾਂ ਦੀਆਂ ਬਿਮਾਰੀਆਂ, ਲਾਚਾਰੀਆਂ ਦੇ ਨਾਲ, ਤਮਾਮ ਐਕਸੀਡੈਂਟਾਂ ਦੇ ਨਾਲ, ਦੁਰਘਟਨਾਵਾਂ ਦੇ ਨਾਲ ਇਸ ਦੁਨੀਆ ਨੂੰ ਛੱਡ ਗਏ ਆ। ਲੇਕਿਨ ਅਸੀਂ ਕਿੰਨੇ ਨ ਖੁਸ਼ ਨਸੀਬ ਹਾਂ ਜੋ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਜ਼ਿੰਦਾ ਆ, ਸਹੀ ਸਲਾਮਤ ਆ, ਉਹਨਾਂ ਦੇ ਨਾਮ ਨੂੰ ਮਹਿਮਾ ਦੇ ਰਹੇ ਆ, ਉਹਨਾਂ ਦੇ ਨਾਮ ਨੂੰ ਆਦਰ ਦੇ ਰਹੇ ਆ। ਔਰ ਖੁਦਾ ਦਾ ਸ਼ੁਕਰ ਕਰਦੀ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਅੱਜ ਦੀ ਮੇਰੀ ਪ੍ਰਾਰਥਨਾ ਦਾ ਵਿਸ਼ੇ ਆ, ਜਿਹੜੇ ਭੈਣ ਭਰਾ ਆਪਣੀਆਂ ਬਰਕਤਾਂ ਨੂੰ ਲੱਭ ਰਹੇ ਆ, ਜਿਨ੍ਹਾਂ ਦੇ ਜੀਵਨ ਵਿੱਚ ਕੋਈ ਆਸ਼ੀਸ਼ ਨਹੀਂ ਗੀ, ਇਸ ਪ੍ਰਾਰਥਨਾ ਨੂੰ ਸੁਣੀਏ। ਪੂਰੀ ਅਧੀਨਗੀ ਦੇ ਨਾਲ ਆਪਣੇ ਮਨਾਂ ਨੂੰ ਪਰਮੇਸ਼ਵਰ ਦੀ ਔਰ ਲਗਾਈਏ। ਪਰਮੇਸ਼ਵਰ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਜੀਵਨਾਂ ਵਿੱਚ ਆਪਣੇ ਅਜੀਬ ਔਰ ਅਚੰਭੇ ਕਾਰਜ ਕਰਨਗੇ ਔਰ ਉਹ ਬਰਕਤਾਂ ਜੋ ਤੁਸੀਂ ਲੱਭਦੇ ਆ, ਤੁਹਾਨੂੰ ਮਿਲ ਨਹੀਂ ਰਹੀਆਂ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਤੁਹਾਡੇ ਜੀਵਨਾਂ ਵਿੱਚ ਆਪਣੇ ਅਦਭੁਤ ਕਾਰਜ ਕਰੇਗਾ ਔਰ ਉਹ ਸਾਰੀਆਂ ਬਰਕਤਾਂ ਔਰ ਆਸ਼ੀਸ਼ਾਂ ਤੁਹਾਡੇ ਜੀਵਨ ਵਿੱਚ ਪ੍ਰਗਟ ਕਰਨਗੇ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ ਯਿਸੂ ਜੀ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ ਮੇਰੇ ਜਿੰਦੇ ਯਹੋਵਾ ਪਰਮੇਸ਼ਵਰ। ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ ਜੀ। ਜਿੰਨੇ ਭੈਣ ਭਰਾ ਸਾਡੇ ਨਾਲ ਪਿਆਰੇ ਪਰਮੇਸ਼ਵਰ ਜੀ ਇਸ ਵਕਤ ਇਸ ਆਡੀਓ ਦੇ ਨਾਲ ਜੁੜੇ ਹੋਏ ਆ ਯੀਸ਼ੂ ਰਾਜਾ, ਇਹਨਾਂ ਦੀਆਂ ਮਨੋਕਾਮਨਾ ਤੁਹਾਡੇ ਸਵਰਗ ਰਾਜ ਵਿੱਚ ਕਬੂਲ ਕੀਤੀਆਂ ਜਾਣ ਯਿਸੂ ਜੀ। ਜੋ ਵੀ ਇਹਨਾਂ ਦੀਆਂ ਆਸਾਂ ਉਮੀਦਾਂ ਆ ਪਿਆਰੇ ਪਰਮੇਸ਼ਵਰ, ਜੋ ਵੀ ਇਹਨਾਂ ਦੀਆਂ ਖੁਆਇਸ਼ਾਂ ਆ ਪਵਿੱਤਰ ਪਰਮੇਸ਼ਵਰ, ਤੁਸੀਂ ਜਾਣਦੇ ਆ ਸਾਮਰਥੀ ਪਿਤਾ। ਆਪਣੇ ਸਵਰਗ ਰਾਜ ਦੇ ਦੁਆਰਾ ਯੀਸ਼ੂ ਜੀ ਇਹਨਾਂ ਦੀਆਂ ਸਾਰੀਆਂ ਬੇਨਤੀਆਂ ਨੂੰ ਕਬੂਲ ਕਰੋ ਯੀਸ਼ੂ ਜੀ। ਜੋ ਵੀ ਇਹਨਾਂ ਦੇ ਜੀਵਨ ਦੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਯੀਸ਼ੂ ਰਾਜਾ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਇਹਨਾਂ ਦੇ ਜੀਵਨਾਂ ਚ ਜਾਣ ਪਿਆਰੇ ਪਰਮੇਸ਼ਵਰ, ਔਰ ਇਹ ਉਹ ਸਵਰਗ ਦੇ ਅਧਿਕਾਰੀ ਹੋਣ, ਉਹ ਬਰਕਤਾਂ ਦੇ ਅਧਿਕਾਰੀ ਹੋਣ ਜੋ ਇਹਨਾਂ ਲਈ ਤੁਸੀਂ ਰੱਖੀਆਂ ਯੀਸ਼ੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਿਆਰੇ ਪਰਮੇਸ਼ਵਰ। ਸਵਰਗੀ ਪਿਤਾ, ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਦਇਆ ਦੇ ਧਨੀ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਕਿਹਾ, ਮੈਂ ਕੰਗਾਲ ਨੂੰ ਰੂੜੀ ਉੱਤੋਂ ਚੱਕ ਕੇ ਤਖਤ ਉੱਤੇ ਬਿਠਾਉਣ ਵਾਲਾ ਪਰਮੇਸ਼ਵਰ ਹਾਂ ਯਿਸੂ ਰਾਜਾ। ਸੱਚਮੁੱਚ ਜਿਨ੍ਹਾਂ ਨੇ ਤੁਹਾਡੇ ਵੱਲ ਤੱਕਿਆ ਉਹ ਕਦੀ ਸ਼ਰਮਿੰਦਿਆ ਨਹੀਂ ਹੋਏ, ਉਹ ਕਦੀ ਲੱਜਿਆਵਾਨ ਨਹੀਂ ਹੋਏ ਮੇਰੇ ਯਿਸੂ ਰਾਜਾ।
ਮੈਂ ਤੁਹਾਡਾ ਸ਼ੁਕਰ ਕਰਦੀ ਮੇਰੇ ਸਵਰਗੀ ਪਿਤਾ। ਇੱਕ ਇੱਕ ਤੇ ਦਇਆ ਕਰੋ, ਇੱਕ ਇੱਕ ਤੇ ਰਹਿਮ ਕਰੋ, ਇੱਕ ਇੱਕ ਤੇ ਫਜ਼ਲ ਕਰੋ ਯਿਸੂ ਜੀ। ਇੱਕ ਇੱਕ ਜੀਵਨ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇੱਕ ਇੱਕ ਜੀਵਨ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਮੇਰੇ ਅਨੁਗ੍ਰਹਿ ਪਿਤਾ, ਤੁਹਾਡਾ ਧੰਨਵਾਦ ਹੋ। ਮੇਰੇ ਅਨੁਗ੍ਰਹਿ ਪਿਤਾ, ਤੁਹਾਡਾ ਹੀ ਧੰਨਵਾਦ ਹੋ। ਦਇਆ ਦੇ ਸਾਗਰ ਯੀਸ਼ੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਦਇਆ ਦੇ ਸਾਗਰ ਯੀਸ਼ੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ। ਮੈਂ ਨੌਜਵਾਨ ਬੱਚਿਆਂ ਲਈ ਪ੍ਰਾਰਥਨਾ ਕਰਦੀ ਯੀਸ਼ੂ ਰਾਜਾ, ਜੋ ਘਰਾਂ ਵਿੱਚ ਪਿਆਰੇ ਪਰਮੇਸ਼ਵਰ ਜੀ ਬੇਰੋਜ਼ਗਾਰ ਬੈਠੇ ਆ ਯੀਸ਼ੂ ਰਾਜਾ, ਉਹਨਾਂ ਲਈ ਇੱਕ ਅੱਛਾ ਕੰਮ ਮੁਹੱਈਆ ਕਰੋ, ਉਹਨਾਂ ਲਈ ਇੱਕ ਅੱਛੀ ਜੌਬ ਨੂੰ ਮੁਹੱਈਆ ਕਰੋ ਪਿਆਰੇ ਪਰਮੇਸ਼ਵਰ, ਤਾਂ ਜੋ ਉਹਨਾਂ ਦੇ ਜੀਵਨਾਂ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤਾਂ ਜੋ ਸਾਰਾ ਆਦਰ ਔਰ ਜਲਾਲ ਤੁਹਾਨੂੰ ਮਿਲੇ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਆਸ਼ੀਸ਼ ਨਹੀਂ, ਜਿਨ੍ਹਾਂ ਦੇ ਜੀਵਨਾਂ ਵਿੱਚ ਅਸ਼ਾਂਤੀ ਹੈ ਯਿਸੂ ਰਾਜਾ, ਜਿਨ੍ਹਾਂ ਦੇ ਜੀਵਨਾਂ ਵਿੱਚ ਸ਼ਾਂਤੀ ਨਹੀਂ, ਬੇਚੈਨੀ ਹੈ ਯਿਸੂ ਰਾਜਾ। ਆਪਣੀ ਕਿਰਪਾ ਕਰੋ ਉਹਨਾਂ ਉੱਤੇ ਯਿਸੂ ਰਾਜਾ, ਆਪਣੀ ਕਿਰਪਾ ਨੂੰ ਪ੍ਰਗਟ ਕਰੋ ਉਹਨਾਂ ਦੇ ਜੀਵਨਾਂ ਉੱਤੇ ਯਿਸੂ ਰਾਜਾ। ਉਹ ਤੁਹਾਡੀ ਸ਼ਾਂਤੀ ਨੂੰ ਪ੍ਰਾਪਤ ਕਰ ਸਕਣ ਯਿਸੂ ਰਾਜਾ, ਉਹ ਤੁਹਾਡੀ ਸ਼ਾਂਤੀ ਨੂੰ ਆਪਣੇ ਜੀਵਨ ਵਿੱਚ ਮੁਹੱਈਆ ਕਰ ਸਕਣ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਹੀ ਧੰਨਵਾਦ ਕਰਦੀ ਹਾਂ ਮੈਂ ਪਿਆਰੇ ਪਰਮੇਸ਼ਰ। ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਯਿਸੂ ਰਾਜਾ। ਤੁਹਾਡਾ ਸ਼ੁਕਰ ਹੋ ਮੇਰੇ ਪਵਿੱਤਰ ਪਰਮੇਸ਼ਵਰ, ਤੁਹਾਡਾ ਹੀ ਸ਼ੁਕਰ ਹੋ ਮੇਰੇ ਪਵਿੱਤਰ ਪਰਮੇਸ਼ਵਰ। ਇੱਕ ਇੱਕ ਦੀ ਲੋੜ ਜ਼ਰੂਰਤ ਨੂੰ ਪੂਰਿਆਂ ਕਰੋ, ਇੱਕ ਇੱਕ ਦੀ ਲੋੜ ਜ਼ਰੂਰਤ ਨੂੰ ਪੂਰਿਆਂ ਕਰੋ ਯੀਸ਼ੂ ਰਾਜਾ। ਅਸੀਂ ਕਿਸੇ ਇਨਸਾਨ ਤੋਂ ਨਹੀਂ ਮੰਗਦੇ ਯੀਸ਼ੂ ਜੀ, ਅਸੀਂ ਆਪਣੇ ਜਿੰਦੇ ਯਹੋਵਾ ਪਰਮੇਸ਼ਵਰ ਅੱਗੇ ਆਪਣੀ ਝੋਲੀ ਨੂੰ ਅੱਡਦੇ ਹਾਂ ਯਿਸੂ ਰਾਜਾ, ਜੋ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਆ, ਜੋ ਪਲ ਵਿੱਚ ਸਭ ਕੁਝ ਕਰ ਸਕਦੇ ਆ ਯੀਸ਼ੂ ਰਾਜਾ। ਤੁਹਾਡਾ ਮੈਂ ਸ਼ੁਕਰ ਕਰਦੀ ਪਿਆਰੇ ਪਰਮੇਸ਼ਰ। ਇੱਕ ਇੱਕ ਤੇ ਦਇਆ ਕਰਨਾ, ਇੱਕ ਇੱਕ ਤੇ ਰਹਿਮ ਕਰਨਾ, ਇੱਕ ਇੱਕ ਤੇ ਫਜ਼ਲ ਕਰਨਾ ਯੀਸ਼ੂ ਰਾਜਾ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੂਏ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਚ ਕਾਰਯ ਕਰੇ। ਸਾਰੀਆਂ ਹੀ ਅੰਧਘੋਰ ਦੀਆਂ ਸ਼ਕਤੀਆਂ ਇੱਕ ਇੱਕ ਜੀਵਨ ਚੋਂ ਜਾਂਦੀਆਂ ਰਹਿਣ ਪਿਆਰੇ ਪਰਮੇਸ਼ਰ। ਜਿਨ੍ਹਾਂ ਨੇ ਇਹਨਾਂ ਦੀਆਂ ਆਸ਼ੀਸ਼ਾਂ ਨੂੰ ਡੱਕਿਆ ਹੋਇਆ, ਜਿਨ੍ਹਾਂ ਨੇ ਇਹਨਾਂ ਦੀਆਂ ਬਰਕਤਾਂ ਨੂੰ ਡੱਕਿਆ ਹੋਇਆ ਪਿਆਰੇ ਪਰਮੇਸ਼ਰ, ਉਹ ਅੰਧਘੋਰ ਦੀਆਂ ਸ਼ਕਤੀਆਂ ਇਹਨਾਂ ਦੇ ਜੀਵਨਾਂ ਨੂੰ ਛੱਡ ਕੇ, ਇਹਨਾਂ ਦੇ ਘਰਾਂ ਨੂੰ ਛੱਡ ਕੇ ਅਥਾਹ ਕੁੰਡ ਵਿੱਚ ਜਾਂਦੀਆਂ ਰਹਿਣ ਯਿਸੂ ਰਾਜਾ। ਤੁਹਾਡਾ ਜਲਾਲ ਇਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਰ, ਤੁਹਾਡਾ ਜਲਾਲ ਇਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਮੇਰੇ ਪਵਿੱਤਰ ਪਰਮੇਸ਼ਰ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਯਿਸੂ ਜੀ ਤੁਹਾਡਾ ਸ਼ੁਕਰ ਕਰਦੇ ਹਾਂ, ਯਿਸੂ ਜੀ ਤੁਹਾਡਾ ਹੀ ਸ਼ੁਕਰ ਕਰਦੇ ਹਾਂ, ਯਿਸੂ ਜੀ ਤੁਹਾਡਾ ਹੀ ਸ਼ੁਕਰ ਕਰਦੇ। ਮੇਰੇ ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ। ਮੇਰੇ ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਰ।
ਤੁਹਾਡਾ ਜਲਾਲ ਇਹਨਾਂ ਦੇ ਜੀਵਨ 'ਚ ਪ੍ਰਗਟ ਕੀਤਾ ਜਾਏ, ਤੁਹਾਡਾ ਅਨੁਗ੍ਰਹਿ ਹੋਵੇ ਪਿਆਰੇ ਪਰਮੇਸ਼ਵਰ, ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਬਣੀ ਰਵੇ, ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਬਣੀ ਰਵੇ ਮੇਰੇ ਯਿਸੂ ਜੀ। ਮੈਂ ਤੁਹਾਡਾ ਹੀ ਸ਼ੁਕਰ ਕਰਦੀ ਹਾਂ ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਮੇਰੇ ਪਵਿੱਤਰ ਪਰਮੇਸ਼ਵਰ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਯਿਸੂ ਰਾਜਾ। ਜਿੰਨੇ ਵੀ ਅੱਜ ਦੀ ਸਾਡੀ ਪਿਆਰੇ ਪਰਮੇਸ਼ਵਰ ਜੀ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਆ, ਜਿੰਨੇ ਬੱਚੇ, ਜਿੰਨੇ ਭੈਣ ਭਰਾ, ਜਿੰਨੇ ਨੌਜਵਾਨ ਸਾਡੀ ਅੱਜ ਦੀ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਆ, ਇਹਨਾਂ ਦੇ ਜੀਵਨ ਵਿੱਚ ਅਜੀਬ ਔਰ ਅਚੰਭੇ ਮੈਰੀਕਲ ਕਰੋ ਪਿਆਰੇ ਪਰਮੇਸ਼ਰ। ਇਹਨਾਂ ਦੇ ਸਾਰੇ ਬੰਦ ਰਸਤੇ ਤੁਹਾਡੇ ਨਾਂ ਦੇ ਦੁਆਰਾ ਖੁੱਲਣ, ਜਿੰਨੀਆਂ ਬਰਕਤਾਂ ਆਸ਼ੀਸ਼ਾਂ ਇਹਨਾਂ ਦੀਆਂ ਡੱਕੀਆਂ ਹੋਈਆਂ ਪਿਆਰੇ ਪਰਮੇਸ਼ਵਰ ਜੀ, ਵਿਰੋਧੀ ਦੀ ਸ਼ਕਤੀ ਨੇ ਯਿਸੂ ਜੀ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਗੰਦੀ ਦੁਸ਼ਟ ਆਤਮਾ ਤੁਹਾਡੇ ਨਾਂ ਦੇ ਦੁਆਰਾ ਸ਼ਰਮਿੰਦੀ ਕੀਤੀ ਜਾਏ, ਲੱਜਿਆਵਾਨ ਕੀਤੀ ਜਾਵੇ ਔਰ ਆਪਣੇ ਆਕਾਸ਼ ਦੀਆਂ ਖਿੜਕੀਆਂ ਨੂੰ ਖੋਲ ਕੇ ਪਿਆਰੇ ਪਰਮੇਸ਼ਵਰ ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ ਮੇਰੇ ਪਵਿੱਤਰ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜ। ਤੁਸੀਂ ਸਭ ਕੁਝ ਕਰ ਸਕਦੇ ਹੋ ਮੇਰੇ ਯਿਸੂ ਜੀ, ਕਿਉਂਕਿ ਸਾਡਾ ਭਰੋਸਾ ਜਿੰਦੇ ਯਹੋਵਾ ਪਰਮੇਸ਼ਵਰ ਉੱਤੇ ਆ, ਜੋ ਕਦੇ ਲੱਜਿਆਵਾਨ ਨਹੀਂ ਹੋਣ ਦਿੰਦੇ, ਜੋ ਕਦੀ ਸ਼ਰਮਿੰਦਿਆਂ ਨਹੀਂ ਹੋਣ ਦਿੰਦੇ ਪਿਆਰੇ ਪਰਮੇਸ਼ਵਰ। ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਸੀ ਵਕਤ ਕਾਰਯ ਕਰੇ, ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਸੀ ਵਕਤ ਕਾਰਯ ਕਰੇ ਔਰ ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਯਿਸੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ ਜੀ। ਇੱਕ ਵਿਸ਼ਾ ਮੈਂ ਤੁਹਾਡੇ ਚਰਨਾਂ ਵਿੱਚ ਹੋਰ ਲੈ ਕੇ ਆਈ ਹਾਂ ਮੇਰੇ ਸਾਮਰਥੀਏ ਪਿਤਾ, ਜੋ ਕਦੂਸ ਮਿਹਰਬਾਨ ਸਾਡੇ ਭਾਰਤ ਔਰ ਪਾਕਿਸਤਾਨ ਦੀ ਲੜਾਈ ਹੋ ਰਹੀ ਪਿਆਰੇ ਪਰਮੇਸ਼ਵਰ ਸਵਰਗੀ ਪਿਤਾ, ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਮੇਰਾ ਪੂਰਾ ਪਿਆਰੇ ਪਰਮੇਸ਼ਵਰ ਭਾਰਤ ਤੁਹਾਡੇ ਨਾਂ ਦੇ ਦੁਆਰਾ ਬਚਾਇਆ ਜਾਵੇ ਯੀਸ਼ੂ ਰਾਜਾ, ਔਰ ਉਹਨਾਂ ਨੂੰ ਵੀ ਚੰਗੀ ਅਕਲ, ਚੰਗਾ ਬੁੱਧ ਔਰ ਸਮਝ ਔਰ ਗਿਆਨ ਵਾਲਾ ਆਤਮਾ ਬਖਸ਼ੋ। ਸਾਨੂੰ ਇੱਕ ਦੂਸਰੇ ਦੇ ਨਾਲ ਪਿਆਰ ਦੇ ਨਾਲ ਰਹਿਣ ਦੀ ਹਿੰਮਤ ਔਰ ਤਾਕਤ ਬਖਸ਼ੋ। ਹਰ ਤਰ੍ਹਾਂ ਦਾ ਲੜਾਈ ਝਗੜਾ ਕਲੇਸ਼ ਤੁਹਾਡੇ ਨਾਂ ਦੇ ਦੁਆਰਾ ਜਾਂਦਾ ਰਹੇ ਯਿਸੂ ਰਾਜਾ। ਜਿੰਨੇ ਵੀ ਪਿਆਰੇ ਪਰਮੇਸ਼ਵਰ ਜੀ ਮੇਰੇ ਦੇਸ਼ ਦੇ ਲੋਕ ਆ ਪਿਆਰੇ ਪਰਮੇਸ਼ਵਰ, ਛੋਟੇ ਤੋਂ ਲੱਗ ਕੇ ਵੱਡੇ ਤੱਕ ਮੈਂ ਹਰ ਇੱਕ ਦੀ ਸੁੱਖ ਔਰ ਸਲਾਮਤੀ ਮੰਗਦੀ ਹਾਂ ਯਿਸੂ ਰਾਜਾ। ਇੱਕ ਇੱਕ ਤੇ ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ, ਹਰ ਇੱਕ ਜਾਨ ਤੁਹਾਡੇ ਨਾਂ ਦੇ ਵਿੱਚ ਬਚਾਈ ਜਾਵੇ ਯਿਸੂ ਰਾਜਾ। ਕੋਈ ਦੁੱਖ ਤਕਲੀਫ ਕਿਸੇ ਨੂੰ ਛੂ ਨਾ ਸਕੇ, ਕੋਈ ਵੀ ਪਰੇਸ਼ਾਨੀ ਕਿਸੇ ਨੂੰ ਪਰੇਸ਼ਾਨ ਨਾ ਕਰ ਸਕੇ ਯਿਸੂ ਰਾਜਾ। ਇਸ ਲੜਾਈ ਝਗੜੇ ਤੋਂ ਇੱਕ ਇੱਕ ਨੂੰ ਆਜ਼ਾਦ ਕਰਨਾ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਜਲਾਲ ਉਹਨਾਂ ਦੇ ਜੀਵਨਾਂ 'ਚ ਕੰਮ ਕਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ। ਮੇਰੇ ਪੂਰੇ ਦੇਸ਼ ਉੱਤੇ ਤੁਹਾਡਾ ਅਨੁਗ੍ਰਹਿ ਹੋ, ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਤੁਹਾਡਾ ਹੀ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਹੀ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ।
Hallelujah, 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 hallelujah. ਸਵਰਗੀ ਪਿਤਾ, ਇਹ ਪ੍ਰਾਰਥਨਾ ਜਿੱਥੇ ਜਿੱਥੇ ਵੀ ਪਹੁੰਚੇ ਪਿਆਰੇ ਪਰਮੇਸ਼ਵਰ, ਉਹ ਮਨ ਤੁਹਾਡੇ ਨਾਂ ਦੇ ਦੁਆਰਾ ਬਦਲ ਜਾਣ ਯੀਸ਼ੂ ਰਾਜਾ। ਇੱਕ ਇੱਕ ਦੀਆਂ ਸੋਚਾਂ ਵਿਚਾਰਾਂ ਤੇ ਕਬਜ਼ਾ ਕਰੋ, ਇੱਕ ਇੱਕ ਦੇ ਖਿਆਲਾਂ ਤੇ ਕਬਜ਼ਾ ਕਰੋ ਯੀਸ਼ੂ ਰਾਜਾ। ਸਾਡੇ ਬੋਲਣ ਚੱਲਣ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਸਾਡੇ ਬੋਲਣ ਚੱਲਣ ਤੋਂ ਤੁਹਾਡੇ ਨਾਂ ਨੂੰ ਆਰਾਧਨਾ ਮਿਲੇ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਯਿਸੂ ਜੀ, ਤੁਹਾਡਾ ਹੀ ਸ਼ੁਕਰ ਕਰਦੇ ਮੇਰੇ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਹਾਡੇ ਪਵਿੱਤਰ ਆਤਮਾ ਦੀ ਅੱਗ ਕਾਰਯ ਕਰੀ, ਤੁਹਾਡੇ ਪਵਿੱਤਰ ਆਤਮਾ ਦੀ ਅੱਗ ਕਾਰਯ ਕਰੀ। ਜਿੰਨੀਆਂ ਵੀ ਬਰਕਤਾਂ ਔਰ ਆਸ਼ੀਸ਼ਾਂ ਇਹਨਾਂ ਦੀਆਂ ਰੁਕੀਆਂ ਹੋਈਆਂ ਪਿਆਰੇ ਪਰਮੇਸ਼ਵਰ, ਅੱਜ ਤੁਹਾਡੀ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਇਹਨਾਂ ਲਈ ਹਰ ਇੱਕ ਪਿਆਰੇ ਪਰਮੇਸ਼ਵਰ ਰਸਤਾ ਖੁੱਲ ਜੇ। ਕਦੂਸ ਮਿਹਰਬਾਨ, ਜਿੰਨੀਆਂ ਬਰਕਤਾਂ ਔਰ ਆਸ਼ੀਸ਼ਾਂ ਇਹਨਾਂ ਦੀਆਂ ਰੁਕੀਆਂ ਹੋਈਆਂ ਤੁਹਾਡੇ ਸਵਰਗ ਰਾਜ ਦੇ ਦੁਆਰਾ ਯੀਸ਼ੂ ਰਾਜਾ ਇਹਨਾਂ ਲਈ ਸਾਰੇ ਮਾਰਗ ਤਿਆਰ ਕੀਤੇ ਜਾਣ, ਸਾਰੇ ਰਸਤੇ ਇਹਨਾਂ ਦੇ ਸਿੱਧੇ ਕੀਤੇ ਜਾਣ ਯਿਸੂ ਜੀ। ਤੁਹਾਡਾ ਮੈਂ ਸ਼ੁਕਰ ਕਰਦੀ ਯਿਸੂ ਰਾਜਾ। ਇੱਕ ਇੱਕ ਨੂੰ ਪਿਆਰੇ ਪਰਮੇਸ਼ਵਰ ਆਪਣੇ ਡਰ ਔਰ ਖੌਫ ਵਾਲਾ ਜੀਵਨ ਦੇ ਦਿਓ ਯਿਸੂ ਜੀ। ਇੱਕ ਇੱਕ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਆਪਣੇ ਵਚਨਾਂ ਦੇ ਅਨੁਸਾਰ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਇੱਕ ਇੱਕ ਨੂੰ ਪਵਿੱਤਰ ਪਰਮੇਸ਼ਵਰ ਆਪਣੇ ਅਨੁਗ੍ਰਹਿ ਦੇ ਦੁਆਰਾ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਯਿਸੂ ਰਾਜਾ। ਕਿਉਂ ਜੋ ਇਹਨਾਂ ਦਾ ਜੀਵਨ ਤੁਹਾਡੇ ਨਾਂ ਦੇ ਵਿੱਚ ਸੰਪੂਰਨ ਹੋ ਜਾਏ, ਕਿਉਂ ਜੋ ਇਹਨਾਂ ਦਾ ਜੀਵਨ ਤੁਹਾਡੇ ਨਾਂ ਦੇ ਦੁਆਰਾ ਖਰਾ ਹੋ ਜਾਏ ਯੀਸ਼ੂ ਰਾਜਾ। ਔਰ ਤੁਸੀਂ ਕਿਹਾ ਪਹਿਲੇ ਸਵਰਗ ਦੀ ਭਾਲ ਕਰੋ, ਬਾਕੀ ਦੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ ਪਿਆਰੇ ਪਰਮੇਸ਼ਵਰ। ਇਹ ਸਵਰਗ ਦੀ ਭਾਲ ਕਰਨ ਵਾਲੇ ਬਣ ਜਾਣ ਯੀਸ਼ੂ ਰਾਜਾ, ਇਹ ਤੁਹਾਡੇ ਰਸਤੇ ਤੇ ਚੱਲਣ ਵਾਲੇ ਬਣ ਜਾਣ ਯੀਸ਼ੂ ਰਾਜਾ, ਤਾਂ ਜੋ ਜੋ ਇਹਨਾਂ ਨੂੰ ਲੋੜਾਂ ਜ਼ਰੂਰਤਾਂ ਆ ਤੁਹਾਡੇ ਸਵਰਗ ਰਾਜ ਦੇ ਦੁਆਰਾ ਮਿਲਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਹਾਡਾ ਜਲਾਲ ਇਹਨਾਂ ਦੇ ਜੀਵਨ 'ਚ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਇਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ, ਤੁਹਾਡਾ ਅਨੁਗ੍ਰਹਿ ਇਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ। ਤੁਸੀਂ ਰਾਹ, ਸੱਚਾਈ ਔਰ ਜੀਵਨ ਹੋ ਯੀਸ਼ੂ ਰਾਜਾ। ਤੁਸੀਂ ਚੰਗਾ ਔਰ ਚੋਖਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਆਜ਼ਾਦੀ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ, ਤੁਸੀਂ ਰਿਹਾਈ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ। ਯਿਸੂ ਜੀ ਮੈਂ ਤੁਹਾਡਾ ਧੰਨਵਾਦ ਕਰਦੀ, ਯੀਸ਼ੂ ਜੀ ਮੈਂ ਤੁਹਾਡਾ ਹੀ ਧੰਨਵਾਦ ਕਰਦੀ, ਯੀਸ਼ੂ ਜੀ ਤੁਹਾਡਾ ਹੀ ਧੰਨਵਾਦ ਹੋ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਹੋ ਮੇਰੇ ਸਵਰਗੀ ਪਿਤਾ। Hallelujah, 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 hallelujah. ਅੱਜ ਦੀ ਪ੍ਰਾਰਥਨਾ ਯੀਸ਼ੂ ਰਾਜਾ, ਜਿੰਨੇ ਬੱਚੇ ਸੁਣਨ, ਜਿੰਨੇ ਭੈਣ ਭਰਾ ਸੁਣਨ ਯੀਸ਼ੂ ਰਾਜਾ, ਉਹਨਾਂ ਦੇ ਸਾਰੇ ਵਿਗੜੇ ਹੋਏ ਕੰਮ ਤੁਹਾਡੇ ਨਾਂ ਦੇ ਦੁਆਰਾ ਸਫਲ ਹੋਣ ਯੀਸ਼ੂ ਰਾਜਾ। ਉਹਨਾਂ ਦੇ ਸਾਰੇ ਵਿਗੜੇ ਹੋਏ ਕੰਮ ਤੁਹਾਡੇ ਨਾਂ ਦੇ ਦੁਆਰਾ ਹੱਲ ਕੀਤੇ ਜਾਣ, ਸਾਰੀਆਂ ਮੁਸ਼ਕਲਾਂ ਤੁਹਾਡੇ ਨਾਂ ਦੇ ਦੁਆਰਾ ਹੱਲ ਕੀਤੀਆਂ ਜਾਣ, ਸਾਰੀਆਂ ਪਰੇਸ਼ਾਨੀਆਂ ਤੁਹਾਡੇ ਨਾਂ ਦੇ ਦੁਆਰਾ ਹੱਲ ਕੀਤੀਆਂ ਜਾਣ ਯੀਸ਼ੂ ਰਾਜਾ। ਜਿੰਨੇ ਭੈਣ ਭਰਾ ਇਸ ਪ੍ਰਾਰਥਨਾ ਨੂੰ ਪੂਰੇ ਵਿਸ਼ਵਾਸ ਦੇ ਨਾਲ ਸੁਣਨ ਪਿਆਰੇ ਪਰਮੇਸ਼ਵਰ, ਪ੍ਰਾਰਥਨਾ ਨੂੰ ਪਿਆਰੇ ਪਰਮੇਸ਼ਵਰ ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ 'ਚ ਗ੍ਰਹਿਣ ਕਰਨ ਯੀਸ਼ੂ ਰਾਜਾ, ਔਰ ਉਹਨਾਂ ਦੇ ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਯੀਸ਼ੂ ਜੀ।
ਅੱਜ ਪਿਆਰੇ ਪਰਮੇਸ਼ਵਰ ਇਸ ਰੂਹ ਦੀ ਅੱਗ ਦੇ ਦੁਆਰਾ ਪਿਆਰੇ ਪਰਮੇਸ਼ਵਰ ਇਹਨਾਂ ਦੇ ਜੀਵਨਾਂ ਨੂੰ ਪਿਆਰੇ ਪਰਮੇਸ਼ਵਰ ਜੀ ਬਦਲ ਦਿਓ। ਕਦੂਸ ਮਿਹਰਬਾਨ, ਆਪਣੇ ਆਕਾਸ਼ ਦੀਆਂ ਖਿੜਕੀਆਂ ਖੋਲ ਕੇ ਇਹਨਾਂ ਨੂੰ ਬਰਕਤਾਂ ਨਾਲ ਭਰਪੂਰ ਕਰੋ ਯੀਸ਼ੂ ਰਾਜਾ। ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਆਪਣੇ ਸਵਰਗ ਰਾਜ 'ਚ ਕਬੂਲ ਕਰੋ ਯੀਸ਼ੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨ 'ਚ ਕਾਰਿਆ ਕਰੇ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨ 'ਚ ਕਾਰਿਆ ਕਰੇ। ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨ 'ਚ ਕਾਰਿਆ ਕਰੇ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਆਪਣੀ ਪਵਿੱਤਰ ਆਤਮਾ ਦੁਆਰਾ ਕਾਰਿਆ ਕਰੋ, ਆਪਣੀ ਪਵਿੱਤਰ ਆਤਮਾ ਦੁਆਰਾ ਕਾਰਿਆ ਕਰੋ ਯਿਸੂ ਜੀ। ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਸਵਰਗੀ ਪਿਤਾ। ਤੁਹਾਡਾ ਜਲਾਲ ਕਾਰਿਆ ਕਰੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ, ਤੁਹਾਡੇ ਨਾਂ ਨੂੰ ਆਦਰ ਦਿੰਦੇ ਆ ਯਿਸੂ ਰਾਜਾ। ਮੈਂ ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ ਗਈਆਂ ਪਿਆਰੇ ਪਰਮੇਸ਼ਵਰ ਤੁਹਾਡੇ ਸਵਰਗ ਰਾਜ 'ਚ ਕਬੂਲ ਕੀਤੀਆਂ ਜਾਣ। ਔਰ ਜਿੰਨੇ ਭੈਣ ਭਰਾ ਸਾਡੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਪਿਆਰੇ ਪਰਮੇਸ਼ਵਰ, ਮੈਂ ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਇਹ ਸਾਰੇ ਭੈਣ ਭਰਾਵਾਂ ਨੂੰ, ਸਾਰੇ ਨੌਜਵਾਨ ਬੱਚਿਆਂ ਨੂੰ ਯੀਸ਼ੂ ਰਾਜਾ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਯੀਸ਼ੂ ਜੀ। ਔਰ ਮੈਂ ਪਿਆਰੇ ਪਰਮੇਸ਼ਵਰ ਵਿਸ਼ਵਾਸ ਕਰਦੀ ਹਾਂ ਜੋ ਇਹ ਪ੍ਰਾਰਥਨਾ ਸੁਣ ਰਹੇ ਆ, ਇਹਨਾਂ ਦੇ ਜੀਵਨ ਵਿੱਚ ਤੁਸੀਂ ਆਪਣੇ ਕੰਮਾਂ ਨੂੰ ਪ੍ਰਗਟ ਕੀਤਾ ਯੀਸ਼ੂ ਜੀ, ਔਰ ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਤੁਹਾਡੇ ਸਵਰਗ ਰਾਜ ਦੇ ਦੁਆਰਾ ਕਬੂਲ ਕੀਤੀਆਂ ਗਈਆਂ ਯੀਸ਼ੂ ਜੀ। ਔਰ ਸਾਰੇ ਬੰਧਨ, ਸਾਰੀਆਂ ਰੁਕਾਵਟਾਂ ਯੀਸ਼ੂ ਰਾਜਾ ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਹਮੇਸ਼ਾ ਹਮੇਸ਼ਾ ਲਈ ਜਾਂਦੀਆਂ ਰਹੀਆਂ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਆਪਣਾ ਜਲਾਲ ਇਹਨਾਂ ਦੇ ਜੀਵਨ 'ਚ ਪ੍ਰਗਟ ਕਰੋ ਤਾਂ ਜੋ ਇੱਕ ਵੱਡੀ ਗਵਾਹੀ ਦੇ ਨਾਲ ਤੁਹਾਡੇ ਘਰ ਵਿੱਚ ਖੜੇ ਹੋਣ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਲੋਕਾਂ ਨੂੰ ਦੱਸ ਸਕਣ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਕੀ ਕੀਤਾ, ਤਾਂ ਜੋ ਇਹ ਦੱਸ ਸਕਣ ਕਿ ਇਹ ਸਾਰੀਆਂ ਬਰਕਤਾਂ, ਆਸ਼ੀਸ਼ਾਂ, ਸਾਰੇ ਕੰਮ ਪ੍ਰਭੂ ਯੀਸ਼ੂ ਮਸੀਹ ਦੇ ਰਾਜ 'ਚੋਂ ਸਾਡੇ ਜੀਵਨਾਂ 'ਚ ਪੂਰੇ ਕੀਤੇ ਗਏ। ਮੈਂ ਪਿਆਰੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਸਵਰਗੀ ਪਿਤਾ ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ। ਖੁਦਾ ਦਾ ਸ਼ੁਕਰ ਕਰਦੇ ਹਾਂ, ਖੁਦਾ ਦਾ ਧੰਨਵਾਦ ਕਰਦੇ ਹਾਂ। ਇਹ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰੋ ਔਰ ਪਰਮੇਸ਼ਵਰ ਨੇ ਅੱਜ ਸੱਚਮੁੱਚ ਤੁਹਾਡੇ ਉਹ ਸਾਰੇ ਬੰਧਨ ਤੋੜ ਦਿੱਤੇ ਆ ਔਰ ਤੁਹਾਡੇ ਲਈ ਆਪਣੇ ਸਵਰਗ ਰਾਜ ਦੇ ਦਰਵਾਜ਼ਿਆਂ ਨੂੰ ਖੋਲ੍ਹ ਦਿੱਤਾ ਆ। ਜੇ ਤੁਸੀਂ ਉਹਨਾਂ ਦੇ ਹੁਕਮਾਂ ਨੂੰ, ਉਹਨਾਂ ਦੀਆਂ ਵਿਧੀਆਂ ਨੂੰ ਔਰ ਪਰਮੇਸ਼ਵਰ ਦੇ ਵਚਨਾਂ ਨੂੰ ਆਪਣੇ ਜੀਵਨਾਂ 'ਚ ਪੂਰਿਆਂ ਕਰੋਗੇ ਤਾਂ ਸੱਚਮੁੱਚ ਪਰਮੇਸ਼ਵਰ ਜਿਹੜੇ ਕੰਮ ਤੁਹਾਡੇ ਜੀਵਨਾਂ 'ਚ ਨਹੀਂ ਹੋ ਸਕਦੇ, ਉਹ ਕੰਮਾਂ ਨੂੰ ਤੁਹਾਡੇ ਜੀਵਨਾਂ 'ਚ ਪੂਰਿਆਂ ਕਰਨਗੇ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ, ਆਮੀਨ।